ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news ਚੌਵੀ। ਅੱਜ ਅਸੀਂ ਪਿੰਡ ਖੁਰਮ ਪੁਰ ਪਹੁੰਚੇ ਹਾਂ, ਜਿੱਥੇ ਕਿ ਪਿੰਡ ਦੀਆਂ ਸੰਗਤਾਂ ਵੱਲੋਂ ਜੋ ਨਗਰ ਕੀਰਤਨ ਦਸਵੇਂ ਪਾਤਸ਼ਾਹ ਦਾ ਉਹ ਕੱਢਿਆ ਜਾ ਰਿਹਾ ਤੇ ਜਿਹੜੀ ਪਿੰਡ ਦੀ ਸੰਗਤ ਆ ਹੁਮ ਹੁਮਾ ਕੇ ਪਹੁੰਚੀ ਆ ਤੇ ਜਿੱਥੇ ਥਾਂ ਥਾਂ ਤੇ ਲੰਗਰ ਵੀ ਲਗਾਏ ਗਏ ਉਹਨਾਂ ਬਾਅਦ। ਤੇ ਜਿਹੜੇ ਸਾਡੇ ਪਦਵੰਤੇ ਸੱਜਣ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ, ਨਗਰ ਕੀਰਤਨ ਦੇ ਬਾਰੇ ਵੀ ਗੱਲ ਕਰਾਂਗੇ ਤੇ ਔਰ ਜਿਹੜਾ ਸਿੱਖਾਂ ਦੇ ਵਿੱਚ ਇੱਕ ਪਤਿਤ ਪੁਣੇ ਵੱਲ ਨੂੰ ਬੱਚੇ ਜਾ ਰਹੇ ਆ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ ਪਿੰਡ ਖੁਰਮ ਪੁਰ ਦੇ ਵਿੱਚ। ਤੇ ਅਸੀਂ ਜਲਦੀ ਹੀ ਗੱਲਬਾਤ ਕਰਦੇ ਹਾਂ, ਆਓ ਚੱਲਦੇ ਹਾਂ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਉਂਦਿਆਂ ਹੋਇਆਂ ਨਗਰ ਖੁਰਮ ਪੁਰ ਦੀਆਂ ਸੰਗਤਾਂ ਵੱਲੋਂ ਪੰਜਾਂ ਪਿਆਰਿਆਂ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਬਹੁਤ ਹੀ ਸਾਰੀਆਂ ਸੰਗਤਾਂ ਨਗਰ ਤੋਂ ਪਹੁੰਚੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸੋਂ ਅਸੀਸਾਂ ਲੈਣ ਵਾਸਤੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਸੁੱਖਾਂ ਵਾਸਤੇ ਆਪਣੇ ਪਰਿਵਾਰਾਂ ਦਾ ਸੁੱਖ ਨਹੀਂ ਦੇਖਿਆ, ਆਪਣੇ ਪਰਿਵਾਰ ਸਰਵੰਸ ਵਾਰ ਦਿੱਤਾ, ਆਪਣੇ ਪਿਤਾ ਵਾਰ ਦਿੱਤਾ, ਪੁੱਤਰ ਵਾਰ ਦਿੱਤੇ, ਆਪਣੀ ਮਾਤਾ ਨੂੰ ਵਾਰ ਦਿੱਤਾ। ਗੁਰੂ ਪਿਆਰਿਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਸਾਰੀਆਂ ਸੰਗਤਾਂ ਮਿਲ ਕੇ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ ਕਰੀਏ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਲੱਖ ਲੱਖ ਵਧਾਈ ਹੋਵੇ। ਸੋ ਸਾਧ ਸੰਗਤ ਜੀਓ, ਅਸੀਂ Doaba news ਚੌਵੀ ਇਹ ਚੈਨਲ ਵਾਲੇ ਨੌ- ਨੌਜਵਾਨ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੱਥੇ ਹਰੇਕ ਜਗ੍ਹਾ ਜਾ ਕੇ ਧਾਰਮਿਕ ਸਮਾਗਮਾਂ ਨੂੰ, ਸਮਾਜਿਕ ਸਮਾਜ ਸਮਾਗਮਾਂ ਨੂੰ ਇਹ ਜਾ ਕੇ ਕਵਰ ਕਰਦੇ ਆ ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮਹਾਰਾਜ ਜੀ ਦੇ ਗੁਰਪੁਰਬ ਤੇ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਖੁਸ਼ੀ ਦਾ ਭਾਗਾਂ ਭਰਿਆ ਦਿਨ ਹੈ। ਨਗਰ ਖੁਰਮ ਪੁਰ ਦੀ ਸੰਗਤ ਨੇ ਬਹੁਤ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਹੈ। ਅਸੀਂ ਬਹੁਤ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਪਿੰਡਦਾਰੀ ਦਾ, ਸਮੂਹ ਸਾਰੀ ਸਿੱਖ ਪੰਥ ਕੌਮ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੇ ਦਿਹਾੜੇ ਉੱਤੇ।
ਕਿੰਨਵਾਂ ਤੁਹਾਡਾ ਨਗਰ ਕੀਰਤਨ ਜੋ ਕਿੰਨਵਾਂ ਸਾਲਾਨਾ ਹੈ?
ਇਹ ਸਾਡਾ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਇਸ ਨੂੰ ਨਗਰ ਕੀਰਤਨ ਨੂੰ ਹੋ ਗਏ ਆ, ਬਹੁਤ ਸਮਾਂ ਹੋ ਗਿਆ ਜੀ ਇਹ ਸਾਡੇ ਨਗਰ ਕੀਰਤਨ ਚੱਲਦੇ ਨੂੰ।
ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਵੀ ਮੈਂ ਮੈਂ ਦੇਖ ਰਿਹਾ, ਤਾਂ ਜਿਹੜੇ ਛੋਟੇ ਮ- ਬੱਚੇ ਆ ਜਾਂ ਉਹਨਾਂ ਨੂੰ ਅੰਮ੍ਰਿਤਪਾਨ ਕਰਾਉਣ ਬਾਰੇ ਕੀ ਮੈਂ ਤੁਹਾਡਾ ਮੈਸੇਜ ਹੈ?
ਇਹ ਅੰਮ੍ਰਿਤਪਾਨ ਸਾਡੇ ਸਰਦਾਰ ਸਾਹਿਬ ਸਾਰਾ ਭਾਈ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਆਪਣੀ ਫੈਕਟਰੀ ਵੀ ਆ, ਉਹ ਬਹੁਤ ਇਸ ਪਾਸੇ ਨੂੰ ਉਪਰਾਲਾ ਕਰ ਰਹੇ ਹਨ, ਬੱਚਿਆਂ ਨੂੰ ਇਸ ਪਾਸੇ ਨੂੰ ਬਹੁਤ ਜੋੜਿਆ ਹਨ। ਤੁਸੀਂ ਦੇਖਿਆ ਹੋਣਾ ਤਕਰੀਬਨ ਪੱਚੀ ਤੋਂ ਤੀਹ ਬੱਚੇ ਨਾਲ ਸੰਗਤ ਦੇ ਕੀਰਤਨ ਕਰ ਰਹੇ ਹਨ। ਇਹ ਬਹੁਤ ਸਾਡੇ ਲਈ ਖੁਸ਼ੀ ਵਾਲੀ ਗੱਲ ਹੈ ਜੀ।
ਜਿਹੜੇ ਬੱਚੇ
ਅਸੀਂ ਖੁਸ਼ੀਆਂ ਲਈ ਮਹਾਰਾਜ ਦੇ ਪਾਸੋਂ ਇਸ ਕਰਕੇ ਇਹਨਾਂ ਨੇ ਸੋਚਿਆ, ਕਹਿੰਦੇ ਵੀ ਘਰ ਲਈ ਵੀ ਚਾਹੀਦਾ ਵੀ ਹੁਣ ਇਹਨੂੰ ਸੰਗਤਾਂ ਨੂੰ ਛਕਣਾ ਕੀ ਹੈ, ਢਿੱਡ ਭਰਿਆ।
ਗਾਵੋ ਗੁਰੂ ਕੇਰੀ।
ਬਾਣੀ ਤਾਂ ਗਾਵੋ ਗੁਰੂ ਤੇਰੀ, ਬਾਣੀ ਤਾਂ ਗਾਵੋ ਗੁਰੂ ਤੇਰੀ।
ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਤਾਂ ਗਾਵੋ ਗੁਰੂ ਕੇਰੀ
ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਤਾ ਗਾਵੋ ਗੁਰੂ ਕੇਰੀ।
ਬਾਣੀ ਆਸਿਰ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਆਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਆਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਜਿਨ ਕੋ ਨਜ਼ਰ ਕਰਮ ਹੋਵੈ, ਜਿਨ ਕੋ ਨਜ਼ਰ ਕਰਮ ਹੋਵੈ, ਜਿਨ ਕੋ ਨਜ਼ਰ ਕਰਮ ਹੋਵੈ, ਜਿਨ ਕੋ ਨਜ਼ਰ ਕਰਮ ਹੋਵੈ। ਹਿਰਦੈ ਨਾ ਸਮਾਈ ਆਓ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਓ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਪੀਵੋ ਅੰਮ੍ਰਿਤ ਧਾਰ ਹਰ ਰੰਗ
ਹਰ ਰੰਗ ਪੀਵੋ ਅੰਮ੍ਰਿਤ ਸਦਾ ਹਰ ਰੰਗ।
ਪੀਵੋ ਅੰਮ੍ਰਿਤ ਧਾਰ ਹਰ ਰੰਗ, ਪੀਵੋ ਅੰਮ੍ਰਿਤ ਧਾਰ ਹਰ ਰੰਗ।
ਪੀਵੋ ਅੰਮ੍ਰਿਤ ਧਾਰ ਹਰ ਰੰਗ, ਪੀਵੋ ਅੰਮ੍ਰਿਤ ਧਾਰ ਹਰ ਰੰਗ।
ਜਪਿਓ ਸਾਰੰਗ ਪਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਗਾਵੋ ਸੱਚੀ ਬਾਣੀ ਆਵੋ। ਗਾਵੋ ਕਹੈ ਨਾਨਕ ਸਦਾ ਗਾਵੋ।
ਨੀਤੀ ਬਖਸ਼ਣ। ਬੋਲੇ ਸੋ ਨਿਹਾਲ। ਵਾਲੇ ਰੋਗ ਨੇ ਮਾਰੇ ਮੂਰਖਾ ਨੇ, ਮਾਰੇ ਮੂਰਖਾ ਤੈਨੂੰ ਹਉਮੈ ਵਾਲੇ ਰੋਗ ਨੇ। ਨਾਮਦੇਵ ਮੁਖ ਲਾਇਆ ਰਾਮਾ, ਪ੍ਰਹਿਲਾਦ ਡੋਲ ਜਾਂਦਾ, ਕੀੜੀ ਨਾ ਬਣ ਜੋ ਪ੍ਰਹਿਲਾਦ ਡੋਲ ਜਾਂਦਾ।
ਕੀੜੀ ਨਾ ਬਣ ਰਾਮਾ ਪ੍ਰਹਿਲਾਦ ਡੋਲ ਜਾਂਦਾ। ਕੀੜੀ ਨਾ ਬਣ ਰਾਮਾ ਪ੍ਰਹਿਲਾਦ ਡੋਲ ਜਾਂਦਾ।
ਜਿਹਨੇ
ਫਤਿਹ ਜੀਤ ਖਾਲਸਾ ਖਾਲਸਾ ਜੀਤ ਜੀਤ।
ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਪੰਥ ਕੀ ਧੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ,
ਧੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ,
ਧੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਤੇ ਲੋਕ ਸਖਤ ਰਹੇ, ਸਾਹਿਬ ਏਕ ਮਾਲਕ ਜਕਾਰ ਸਦਾ ਖੱਟ ਰਹੇ, ਪੰਥ ਸਦਾ ਵਰਤ ਰਹੇ, ਧੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ।
ਧੂਲ ਤੇ ਨਿਸ਼ਾਨ ਰਹੇ, ਧੂਲ ਤੇ ਨਿਸ਼ਾਨ ਰਹੇ, ਰਾਜ ਕਰੇਗਾ।